ਵਿਦੇਸ਼ ਭੇਜਣ ਦੇ ਨਾਂ ਤੇ ਏਜੰਟਾਂ ਵੱਲੋਂ ਲੋਕਾਂ ਨਾਲ ਠੱਗੀ ਮਾਰਨ ਦੇ ਮਾਮਲੇ ਹਮੇਸ਼ਾ ਅਕਸਰ ਹੀ ਸਾਹਮਣੇ ਆਉਂਦੇ ਹੀ ਰਹਿੰਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਨੌ ਪੀੜਤ ਨੌਜਵਾਨ ਜਦੋਂ ਵੀਜ਼ਾ ਲੈਣ ਲਈ ਇਮੀਗ੍ਰੇਸ਼ਨ ਦਫ਼ਤਰ ਜਾਂਦਾ ਤਾਂ ਉਹਨਾਂ ਦੇ ਵੱਲੋਂ ਬਾਊਂਸਰ ਬੁਲਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੋ ਉਸ ਦਾ ਕਹਿਣਾ ਹੈ ਕਿ ਜਦੋਂ ਮੈਂ ਵੀਜ਼ਾ ਲੈਣ ਲਈ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਗਿਆ ਤਾਂ ਉਹਨਾਂ ਦੇ ਵੱਲੋਂ ਬਾਊਂਸਰ ਬੁਲਾ ਕੇ ਸ਼ਟਰ ਬੰਦ ਕਰਕੇ ਉਸ ਨਾਲ ਕੁੱਟਮਾਰ ਕੀਤੀ ਗਈ। ਸੋ ਪੀੜਤ ਵਿਅਕਤੀ ਵੱਲੋਂ ਰਣਜੀਤ ਐਵਨਿਊ ਥਾਣੇ ਦੇ ਵਿੱਚ ਆਪਣੀ ਦਰਖਾਸਤ ਦਿੱਤੀ ਗਈ ਹੈ। ਉਸ ਦਾ ਕਹਿਣਾ ਕਿ ਮੈਨੂੰ ਇਨਸਾਫ ਚਾਹੀਦਾ ਹੈ। ਇੱਕ ਪਾਸੇ ਤਾਂ ਮੈਂ ਏਜੰਟ ਨੂੰ ਵਿਦੇਸ਼ ਜਾਣ ਲਈ ਪੈਸੇ ਦਿੱਤੇ, ਜਦੋਂ ਮੈਨੂੰ ਮੈਂ ਵੀਜ਼ਾ ਲੈਣ ਲਈ ਦਫ਼ਤਰ ਦੇ ਵਿਖੇ ਪਹੁੰਚਿਆ ਤਾਂ ਉਹਨਾਂ ਦੇ ਵੱਲੋਂ ਮੇਰੇ ਨਾਲ ਕੁੱਟਮਾਰ ਕੀਤੀ ਗਈ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਥਾਣੇ ਦੀਆਂ, ਜਿਸ ਦੇ ਬਾਹਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਇਮੀਗ੍ਰੇਸ਼ਨ ਦਫ਼ਤਰ ਵੱਲੋਂ ਕੁੱਟਮਾਰ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਇੱਦਾਂ ਹੋਈ ਹੈ, ਇੱਥੇ ਜਰਮਨ ਇਮੀਗ੍ਰੇਸ਼ਨ ਹੈਗੀ ਹੈ ਬੀ ਬਲਾਕ ਰਣਜੀਤ ਐਵਨਿਊ ਦੇ ਵਿੱਚ, ਤੇ ਇਹਨਾਂ ਨੇ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਵਰਕ ਪਰਮਿਟ ਅਸੀਂ ਦਿੰਨੇ ਆ, ਤੇ ਇਹਨਾਂ ਨੂੰ ਦੋ ਕੇਸ ਦਿੱਤੇ ਸੀ ਤ- ਤਕਰੀਬਨ ਡੇਢ ਦੋ ਮਹੀਨੇ ਪਹਿਲਾਂ, ਤੇ ਇਹਨਾਂ ਨੇ ਸ਼ੋਰਿਟੀ ਦਿੱਤੀ ਸੀ ਵੀ ਅਸੀਂ ਵੀਜ਼ਾ ਕੱਢ ਦਾਂਗੇ। ਤੇ ਜੋ ਇਹਨਾਂ ਨੇ ਕਹਿੰਦੇ, ਇਹਨਾਂ ਦੇ ਹਿਸਾਬ ਨਾਲ ਕਹਿ ਕਹਿੰਦੇ ਅਸੀਂ ਵੀਜ਼ਾ ਆ ਗਿਆ ਤੇ ਤੁਸੀਂ ਪੇਮੈਂਟ ਦੇ ਦਿਓ। ਅਸੀਂ ਕਿਹਾ ਤੁਸੀਂ ਵੀਜ਼ੇ ਤੇ ਪਹਿਲਾਂ ਸਾਨੂੰ ਕਾਪੀ ਦਿਖਾਓ, ਸ਼ੋਰਿਟੀ ਅਸੀਂ ਚੈੱਕ ਕਰੀਏ ਉਹਨੂੰ, ਉਹ ਤੋਂ ਬਾਅਦ ਹੀ ਅਸੀਂ ਕੁਝ ਤੁਹਾਨੂੰ ਪੇਮੈਂਟ ਦੇਵਾਂਗੇ। ਤੇ ਕਹਿੰਦੇ ਸਾਡੇ ਆਫਿਸ ਆ ਜਾਓ, ਤੇ ਅਸੀਂ ਆਫਿਸ ਆਏ ਹਾਂ ਇਹਨਾਂ ਦੇ ਅੱਜ, ਤੇ ਮੇਰੇ ਫਰੈਂਡਸ ਵਗੈਰਾ ਉਹਨਾਂ ਨੂੰ ਵੀ ਬੁਲਾ ਲਿਆ ਵੀ ਚਲੋ ਬੈਠ ਕੇ ਗੱਲ ਕਰ ਲੈਂਦੇ ਹਾਂ ਔਨ the table, ਆਪਾਂ ਪੇਮੈਂਟ ਦੇਣੀ ਹੈ, ਪੈਸੇ ਦੇਣੇ ਤੇ ਆਪਾਂ ਵੀਜ਼ਾ ਲੈ ਕੇ ਜਾਣਾ। ਤੇ ਅੱਜ ਫਿਰ ਇਹਨਾਂ ਨੇ ਅੱਜ ਆਏ ਆ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਬਾਰ-ਬਾਰ ਕਿਉਂ ਲਿੰਗਰ ਔਨ ਕਰਦੇ ਪਏ ਹੋ, ਇੰਨਾ ਲੇਟ ਕਿਉਂ ਕਰਦੇ ਪਏ ਹੋ, ਅਸੀਂ ਵਾਪਸ ਵੀ ਜਾਣਾ ਹੈ। ਜੋ ਵੀਜ਼ਾ ਹੈਗਾ ਆਇਆ ਹੈ ਸਾਨੂੰ ਦੋ, ਅਸੀਂ ਉਹਨੂੰ ਚੈੱਕ ਕਰੀਏ, ਤੁਸੀਂ ਆਪਣੀ ਪੇਮੈਂਟ ਲੈ ਲਓ, ਆਪਣੀ ਜਿਹੜੀ ਤੁਹਾਡੀ ਮਿਹਨਤ ਹੈ ਲੈ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਉਹ ਜਸਟ ਇੰਨੀ ਗੱਲ ਹੋਈ ਹੈ, ਉਹਨਾਂ ਨੇ ਅ, ਹੱਥਾਪਾਈ ਸ਼ੁਰੂ ਕਰਤੀ ਉਹਨਾਂ ਨੇ, ਔਰ ਸਡਨਲੀ ਵਿਦਇਨ ਪੰਜ ਮਿੰਟਸ ਉਹਨਾਂ ਨੇ ਬਾਊਂਸਰ ਅੱਠ ਨੌਂ ਬਾਊਂਸਰ ਸੱਦ ਲਏ ਨੇ। ਉਹਨਾਂ ਨੇ ਮਾਰਕੁਟਾਈ ਕੀਤੀ ਹੈ ਮੇਰੇ ਫਰੈਂਡ ਸੀ ਨਾਲ, ਉਹਨਾਂ ਨੂੰ ਉਹਨਾਂ ਨੂੰ ਹਰਟ ਹੋਇਆ ਕਾਫੀ ਜ਼ਿਆਦਾ, ਉਹਨਾਂ ਦੇ ਸੱਟਾਂ ਲੱਗੀਆਂ ਨੇ, ਮੈਡੀਕਲ ਵੀ ਹੋਇਆ ਉਹਨਾਂ ਦਾ। ਸੋ ਇਹ ਕਹਾਣੀ ਹੈ। ਸੋ ਇਹ ਇਹ ਬੰਦ ਹੋਣਾ ਚਾਹੀਦਾ। ਚਲੋ ਮੈਂ ਹਾਲੇ ਪੈਸੇ ਦੇਣ ਤੋਂ ਬਚ ਗਿਆ, ਠੀਕ ਹੈ ਜੀ, ਇਹ ਅੱਗੇ ਹੋਰ ਨਾ ਅ, ਇਸ ਏਰੀਆ ਦੇ ਵਿੱਚ ਜਾਂ ਬਾਹਰੋਂ ਕੋਈ ਹੋਰ ਠੱਗਿਆ ਜਾਵੇ। ਸੋ ਹਾਂਜੀ,
ਕਿੰਨਾ ਸਮਾਂ ਪਹਿਲਾਂ ਤੁਹਾਡੀ ਗੱਲਬਾਤ ਹੁੰਦੀ ਹੈ, ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿਵੇਂ ਹੁੰਦੀ ਹੈ, ਕਿਵੇਂ ਤੁਸੀਂ ਪੈਸੇ ਆਨਲਾਈਨ ਪਾਉਂਦੇ ਹੋ ਜਾਂ ਕਿਵੇਂ ਦਿੰਦੇ ਹੋ?
ਮੈਂ ਤੁਹਾਨੂੰ ਦੱਸਦਾ, ਆਨਲਾਈਨ ਪੈਸੇ ਐਸ ਸੱਚ ਸਿਰਫ ਸਰਵਿਸ ਫੀਸ ਪਾਈ ਸੀ ਇਹਨਾਂ ਨੂੰ, ਠੀਕ ਹੈ ਜੀ, ਤਿੰਨ ਫਾਈਲਾਂ ਦੀ ਅਰਾਊਂਡ ਦਸ ਹਜ਼ਾਰ ਰੁਪਏ ਪਾਇਆ ਸੀ ਇਹਨਾਂ ਨੂੰ, ਤੇ ਇਹ ਹੋਰ ਮੰਗ ਰਹੇ ਸੀ, ਮੈਂ ਦਿੱਤੇ ਨਹੀਂ, ਮੈਂ ਮਨਾ ਕਰਤਾ। ਮੈਂ ਕਿਹਾ ਮੈਂ ਕਿਹਾ ਤੁਸੀਂ ਮੇਰੀ ਮੇਰੀ ਨਾਲ ਕੋਈ ਕਮਿਟਮੈਂਟ ਹੋਈ ਨਹੀਂ ਹੈ ਤੁਹਾਡੇ ਨਾਲ, ਤੁਸੀਂ ਮੈਨੂੰ ਵੀਜ਼ਾ ਦਿਓ, ਸ਼ੋਰਿਟੀ ਦਿਓ, ਫਿਰ ਮੈਂ ਦੇਵਾਂਗਾ, ਉਹ ਤੋਂ ਬਗੈਰ ਮੈਂ ਨਹੀਂ ਦੇਣਾ। ਤੇ ਇਹਨਾਂ ਨੇ ਅ, ਫਿਰ ਇਹਨਾਂ ਨੇ ਅ, ਕਿਹਾ ਵੀ ਅਸੀਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਆਨਲਾਈਨ ਤੁਸੀਂ ਭੇਜ ਦਿਓ, ਮੈਂ ਵੈਰੀਫਾਈ ਇੱਥੇ ਪੇ ਕਰ ਲੈਣਾ ਆਪਣੇ ਆਪਣੇ ਆਫਿਸ ਦੇ ਵਿੱਚ। ਕਹਿੰਦੇ ਨਹੀਂ, ਅਸੀਂ ਨਹੀਂ ਕਰ ਸਕਦੇ, ਇੱਦਾਂ ਭੇਜ ਨਹੀਂ ਸਕਦੇ, ਸਾਡੇ ਪ੍ਰੋਟੋਕਾਲਸ ਨੇ, ਤੁਸੀਂ ਬਾਰਕੋਡ ਪ੍ਰੋਟੈਕਟਡ ਹੈ, ਤੁਸੀਂ ਸਾਡੇ ਆਫਿਸ ਆ ਜਾਓ। ਤੇ ਮੈਂ ਕਿਹਾ ਚਲੋ ਠੀਕ ਹੈ, ਇੰਨਾ ਕਹਿ ਰਹੇ ਨੇ ਤਾਂ ਕੁਛ ਜੈਨੂਇਨ ਥਿੰਗ, ਜੈਨੂਇਨ ਹੋਏਗਾ ਇਹਦਾ ਕੰਮ, ਤੇ ਆਫਿਸ ਆ ਗਏ ਅਸੀਂ। ਇਸੇ ਕਰਕੇ ਆਫਿਸ ਆਏ, ਨਹੀਂ ਤਾਂ ਸਾਨੂੰ ਆਉਣ ਦਾ ਮਤਲਬ ਹੀ ਨਹੀਂ ਕੋਈ ਸੀ। ਤੇ ਇੱਥੇ ਆ ਕੇ ਇਹਨਾਂ ਨੂੰ ਕਿਹਾ, ਤੁਸੀਂ ਸਾਨੂੰ ਵੀਜ਼ਾ ਦਿਖਾਓ। ਇਹ ਟਾਲ ਮਟੋਲ ਕਰਦੇ ਰਹੇ। ਕੱਲ ਅਸੀਂ ਸਾਰਾ ਦਿਨ ਵੇਟ ਕਰਦੇ ਰਹੇ ਹਾਂ। ਇੱਕ ਅੰਕੁਸ਼ ਨਾਮ ਦਾ ਮੁੰਡਾ ਹੈਗਾ ਇਹਨਾਂ ਦੇ, ਇੱਕ ਇਹਨਾਂ ਦੀ ਮੁਸਕਾਨ ਕਰਕੇ ਕੁੜੀ ਕੰਮ ਕਰਦੀ ਹੈ, ਇੱਕ ਇਹਦੇ ਸ਼ਰੀਆ ਹੈਗੀ ਹੈ। ਤੇ ਇਹਨਾਂ ਨੂੰ ਕਿਹਾ ਸਾਨੂੰ ਦਿਖਾ ਦਿਓ। ਪਹਿਲਾਂ ਕਹਿ ਰਹੇ ਸੀ ਅੰਕੁਸ਼ ਚੰਡੀਗੜ੍ਹ ਤੋਂ ਆ ਰਿਹਾ, ਔਨ his ਵੇ ਹੈ। ਅਸੀਂ ਚਲੋ ਦਰਬਾਰ ਸਾਹਿਬ ਚਲੇ ਗਏ ਮੱਥਾ ਟੇਕਣ। ਉਹ ਤੋਂ ਬਾਅਦ ਫਿਰ ਫੋਨ ਕੀਤਾ, ਕਹਿੰਦਾ ਭਾਜੀ ਮੈਂ ਹੁਣੇ ਪਹੁੰਚਿਆ ਹੀ ਹਾਂ, ਮੈਂ ਤੁਹਾਨੂੰ ਦਸ ਮਿੰਟ 'ਚ ਅਪਡੇਟ ਕਰਦਾ। ਫੋਨ ਸਵਿਚ ਆਫ ਕਰ ਲਿਆ। ਅਸੀਂ ਫਿਰ ਇੱਕ ਦਿਨ ਹੋਰ ਰੁਕੇ ਵੀ ਚਲੋ ਸਵੇਰੇ ਮਿਲ ਕੇ ਜਾਂਦੇ ਇਹਨਾਂ ਨੂੰ। ਸਵੇਰੇ ਇਹਨਾਂ ਦੇ ਆਫਿਸ ਗਏ ਆ ਵੀ ਹਾਂਜੀ ਭਾਜੀ, ਆਹ ਲਓ, ਸਾਨੂੰ ਵੀਜ਼ਾ ਦਿਖਾਓ, ਅਸੀਂ ਵੈਰੀਫਾਈ ਕਰੀਏ, ਉਹਨੂੰ ਵੀ ਸ਼ੋਰ ਕਰੀਏ ਵੀ ਓਕੇ ਜੈਨੂਇਨ ਵੀਜ਼ਾ, ਆਪਣੀ ਪੇਮੈਂਟ ਲੈ ਲਓ ਤੁਸੀਂ। ਬਸ ਉਸੇ ਗੱਲ ਤੋਂ ਇਹਨਾਂ ਨੇ ਕਿਹਾ ਵੀ ਕਿਸੇ ਠੱਗ, ਮਤਲਬ ਜਿੱਦਾਂ ਨਾ ਵੀ ਲਿਟਰਲੀ ਜਿੱਦਾਂ ਹੁੰਦਾ ਨਾ ਕਿਸੇ ਤੋਂ ਖੋਹਣੇ ਪੈਸੇ, ਪੈਸੇ ਖੋਹਣ ਵਾਲਾ ਕੰਮ ਕੀਤਾ ਇਹਨਾਂ ਨੇ ਬਾਊਂਸਰ ਸੱਦ ਕੇ।
ਅ, ਜਦੋਂ ਤੁਹਾਡੇ ਨਾਲ ਗੱਲਬਾਤ ਸ਼ੁਰੂ ਹੁੰਦੀ ਹੈ, ਜਦੋਂ ਉਹਨਾਂ ਵੱਲੋਂ ਬਾਊਂਸਰ ਤੁਸੀਂ ਕਹਿੰਦੇ ਬੁਲਾਏ ਜਾਂਦੇ ਨੇ,
ਕਿੱਥੋਂ ਲਵਾਇਆ ਸੀ ਵੀਜ਼ਾ? ਕੀ
ਹਾਂ ਹਾਂ
ਕਿ ਉਸ ਸਮੇਂ ਉੱਥੇ ਕੌਣ ਸੀ, ਤੁਸੀਂ ਕਿੰਨੇ ਜਾਣੇ ਸੀ ਉੱਥੇ ਉਹਨਾਂ ਦੇ ਸਟਾਫ?
ਅਸੀਂ ਚਾਰ ਜਣੇ ਸੀ। ਮੈਂ ਮੈਂ ਮੇਰੇ ਨਾਲ ਇੱਕ ਰੁਦਰਪੁਰ ਤੋਂ ਆਏ ਨੇ ਮੇਰੇ ਫਰੈਂਡ, ਉਹ ਨੇ, ਤੇ ਇੱਥੇ ਮੇਰੇ ਦੋ ਫਰੈਂਡ ਹੋਰ ਨੇ।
ਅੱਛਾ ਜੀ। ਜਦੋਂ ਬਾਊਂਸਰ ਆਉਂਦੇ ਨੇ ਫਿਰ ਕਿਵੇਂ ਇਹ ਮਾਮਲਾ ਸ਼ੁਰੂ ਹੁੰਦਾ ਹੈ ਉਹਨਾਂ ਨੂੰ?
ਹਾਂਜੀ, ਉਹ ਮੇਰੇ ਉਹ ਹੱਥਾਪਾਈ ਸ਼ੁਰੂ ਕਰ ਦੇ, ਮਾਰਨ ਮਾਰ ਕੁਟਾਈ ਸ਼ੁਰੂ ਕਰ ਦਿੰਦੇ ਨੇ, ਠੀਕ ਹੈ ਜੀ। ਤੇ ਅੰਦਰੋਂ ਅ, ਮਤਲਬ ਲੌਕ ਕਰ ਲੈਂਦੇ ਨੇ ਆਫਿਸ, ਬਾਹਰ ਨਹੀਂ ਜਾਣ ਦਿੰਦੇ। ਜਿੱਦਾਂ ਬੰਦੀ ਬਣਾ ਲੈਂਦੇ ਕਿਸੇ ਨੂੰ ਵੀ ਅਸੀਂ ਬੰਦੀ ਬਣਾ ਲਿਆ ਤੁਹਾਨੂੰ, ਨਿਕਲ ਨਹੀਂ ਦੇਣਾ ਇੱਥੋਂ, ਤੇ ਮਾਰ ਕੁਟਾਈ ਅਟਕੀ ਕਰਨੀ ਹੈ।
ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਛਡਾਇਆ? ਕੋਈ ਪੁਲਿਸ ਨੂੰ ਕਾਲ ਕੀਤੀ ਗਈ?
ਹਾਂ, ਪੁਲਿਸ ਨੂੰ ਮੇਰੇ ਫਰੈਂਡ ਨੇ ਉਸੇ ਵੇਲੇ ਸੌ ਨੰਬਰ ਤੇ ਕਾਲ ਕਰਤਾ। ਉਹਨੇ ਚਿਰ ਨੂੰ ਇੱਥੋਂ ਆ ਗਏ ਸੀ ਆਫਿਸਰ, ਤੇ ਉਦੋਂ ਫਿਰ ਅਸੀਂ ਬਾਹਰ ਆਏ ਹਾਂ। ਫਿਰ ਅਸੀਂ ਥਾਣੇ ਤੇ ਕੰਪਲੇਂਟ ਦਿੱਤੀ ਹੈ, ਉਹਨਾਂ ਦਾ ਮੈਡੀਕਲ ਕਰਾਇਆ, ਤੇ ਹੁਣ ਫਿਰ ਅਸੀਂ ਥਾਣੇ ਦੇ ਬਾਹਰ ਹੀ ਹਾਂ, ਮਤਲਬ ਗੱਲ ਕਰਨ ਆਏ ਹਾਂ।
ਹੁਣ ਕੀ
ਕੀ ਨਾਮ ਕੀ ਹੈ ਜਿੱਥੋਂ ਵੀਜ਼ਾ ਲਵਾਇਆ ਤੁਸੀਂ ਤੁਹਾਨੂੰ?
German Immigration Private Limited, B block, S C O ਛੱਬੀ, ਰਣਜੀਤ ਐਵੇਨਿਊ, V L C C ਦੇ ਉੱਪਰ ਹੈ, ਫੋਰਥ ਫਲੋਰ ਤੇ।
ਅਹ ਹੁਣ ਕੀ ਕੀ ਕਾਰਵਾਈ ਦਾ ਭਰੋਸਾ ਦਿੱਤਾ ਪੁਲਿਸ ਨੇ?
ਭਰੋਸਾ ਇਹੀ ਹੈ, ਇਹਨਾਂ ਨੂੰ ਜਿਨ੍ਹਾਂ ਨੇ ਬਾਊਂਸਰ ਬੁਲਾਏ ਨੇ, ਇਹਨਾਂ ਨੂੰ ਅੰਦਰ ਕੀਤਾ ਜਾਵੇ, ਸਜ਼ਾ ਦਿੱਤੀ ਜਾਵੇ, ਠੀਕ ਹੈ ਜੀ। ਅੰਦਰ ਇਹਨਾਂ ਨੂੰ ਛੱਡ ਬਾਹਰ ਨਾ ਕੱਢਿਆ ਜਾਵੇ ਬਿਲਕੁਲ ਵੀ। ਵੀ ਅੱਜ ਇਹ ਕਿਸੇ ਦੇ ਉੱਤੇ ਅਟੈਂਪਟ ਟੂ ਮਤਲਬ ਮਰਡਰ ਲਾ ਲਓ, ਇਹ ਹਿਸਾਬ ਸੀ। ਜੇ ਨਾ ਅਸੀਂ ਵਿੱਚ ਬਚਾ ਕਰਦੇ, ਉਹਨਾਂ ਨੇ ਤਾਂ ਇਹੋ ਜਿਹਾ ਡੰ- ਰੋਡਾਂ ਚੁੱਕ ਲਈਆਂ ਹੋਈਆਂ ਸੀ ਮਾਰਨ ਲਈ, ਉਹਨਾਂ ਨੇ ਤਾਂ ਮਾਰ ਦੇਣਾ ਸੀ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ, ਇਹਨਾਂ ਨੂੰ ਉਸੇ ਵੇਲੇ ਫੜ ਕੇ ਅੰਦਰ ਕੀਤਾ ਜਾਵੇ।
ਠੀਕ ਹੈ।
Non non bailable warrants issue ਹੋਣ ਇਹਨਾਂ ਦੇ ਇਮੀਡੀਏਟਲੀ। ਇਹ ਮੇਰੇ 'ਚ।
ਇੱਕ ਇਮੀਗ੍ਰੇਸ਼ਨ ਦੇ ਵਿੱਚ ਅ, ਕਿਸੇ ਵੱਲੋਂ ਕੰਪਲੇਂਟ ਇੱਥੇ ਕੀਤੀ ਗਈ ਹੈ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਹਨੂੰ ਬੰਦੀ ਬਣਾ ਕੇ ਉਹਨਾਂ ਨੂੰ ਕੁੱਟਿਆ, ਕੀ ਕਹਿਣਾ ਚਾਹੋਗੇ?
ਮੈਂ ਐਸਏ ਸੁਰਿੰਦਰ ਸਿੰਘ ਬੋਲਦਾ ਥਾਣਾ ਰਣਜੀਤ ਐਵਨਿਊ ਤੋਂ। ਕੋਈ ਉਹਨਾਂ ਦੀ ਦਰਖਾਸਤ ਆਈ ਹੈ, ਉਹਨਾਂ ਨੂੰ ਡਾਕਟਰ ਕਾਰਡ ਦਿੱਤਾ ਵਾ। ਦੂਸਰੀ ਪਾਰਟੀ ਵੱਲੋਂ ਵੀ ਆਈ ਹੈ, ਇਮੀਗ੍ਰੇਸ਼ਨ ਵੱਲੋਂ ਵੀ ਸਾਡੇ ਕੋਲ ਕੰਪਲੇਂਟ ਆਈ ਹੈ ਤੇ ਜੋ ਵੀ ਉਹ ਰਿਜ਼ਲਟ ਆਏਗਾ, ਉਹ ਰਿਜ਼ਲਟ ਦੇ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹਨਾਂ ਨੂੰ ਡਾਕਟਰ ਕੱਢ ਕੇ ਦਿੱਤਾ, ਹਸਪੀਟਲ ਗਏ ਆ।
ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਠੱਗੀ ਮਾਰੀ ਗਈ ਹੈ, ਸਾਨੂੰ ਵੀਜ਼ੇ ਦੇ ਨਾਲ ਝੂਠਾ ਦੇ।
ਉਹ ਤੇ ਜਾਂਚ ਕਰਾਂਗੇ ਜੀ, ਕੇਸ ਦੀ ਜਾਂਚ ਕਰਾਂਗੇ, ਬੁਲਾਵਾਂਗੇ ਉਹਨਾਂ ਨੂੰ ਵੀ, ਜੋ ਵੀ ਬਣਦੀ ਹੋਈ ਕਾਰਵਾਈ ਕਰਾਂਗੇ।